7 ਤੇ 2। ਉਧਰਲੇ ਬੰਨੇ ਮੁੰਡਿਆਂ ਨੇ ਕਹਿੰਦੇ ਇੱਕ ਪਾਸਾ ਕਰਤਾ ਫਰਾਜ ਵਾਲਿਆਂ ਨੇ, ਇੱਕ ਪਾਸਾ ਕਰਤਾ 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 ਕਰਤਾ।
ਕਰਤਾ ਇੱਕ ਪਾਸਾ, ਇੱਕ ਪਾਸਾ, ਇੱਕ ਪਾਸਾ ਕਰਤਾ ਲੱਕ।
ਕਰਦਾ ਉਹੀ ਢਾਉਂਦਾ ਦਿਲ ਦੀ ਲੰਕਾ, ਜੋ ਹੁੰਦਾ ਭੇਤੀ ਕਰਦਾ, ਦਿਲ ਲੁੱਟ ਕੇ ਸਲਾਮਾਂ ਕਹਿ ਜਾਣਗੇ।
ਸੱਸੀਏ ਨੀ ਤੇਰੇ ਪੁੰਨੂ ਨੂੰ ਕੱਲ ਊਠਾਂ ਵਾਲੇ ਲੈ ਜਾਣਗੇ ਇਧਰ ਚੱਕੀ।
ਇਹ ਸਮਾਂ ਦੱਸੂਗਾ, ਇਹ ਸਮਾਂ ਦੱਸੂਗਾ। ਜਦ ਖਡੂਰ ਸਾਹਿਬ ਦੀ ਧਰਤੀ ਹੈ, 17 ਕੁ ਸਾਲ ਮੁੰਡੇ ਦੀ ਉਮਰ ਹੈ, ਉਧਰ ਚਾਰ ਨੇ। ਗੱਲ ਕਹਿੰਦੇ ਕਾਲੂ ਨਾਲ ਟੱਕਰ ਸਿਰੇ ਦੀ ਹੈ। ਫਰਾਜ ਮੇਲਾ ਵੱਡਾ ਹੁੰਦਾ, ਫਰਾਜ ਮੇਲਾ ਵੱਡਾ ਹੁੰਦਾ। ਜੱਪ ਕਾਲੂ ਜੱਪ ਤੇ ਆ ਜਾਂਦਾ ਬਾਹਰ ਦੀ, ਆ ਜਾਂਦਾ ਬਾਹਰ ਦੀ।
ਬਾਹਰ ਦੀ ਕਬੱਡੀ ਸੁੱਖਾ ਜਿਉਣ ਵਾਲੀ ਆ, ਪਹਿਲੀਆਂ ਚ ਕੈਨੇਡਾ ਖੇਡਿਆ ਮੁੰਡਾ, ਚਰਚੇ ਵੱਡੇ ਐ। ਦੂਜੇ ਪਾਸੇ ਹਰਪਾਲ ਕਾਲਮਾ ਦਾ ਰੱਖਦਾ ਧੌਲ ਤੇ ਹੱਥ, ਉਖੜਦੇ ਪੈਰ, ਲੱਗਦਾ ਜ਼ੋਰ, ਲੱਗਦਾ ਜ਼ੋਰ, ਲੱਗਦਾ ਜ਼ੋਰ।
ਏ ਗੱਲ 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 ਬਣ ਗਈ, ਗੱਲ ਬਣ ਗਈ, ਗੱਲ ਬਣ ਗਈ, ਗੱਲ ਬਣ ਗਈ, ਗੱਲ ਬਣ ਗਈ। ਤਾੜੀਆਂ।
ਇੱਕੋ ਤੇਰਾ ਲੱਖ ਵਰਗਾ।
ਬਾਕੀ ਕਹਿੰਦੇ ਸਗਰਾਜ 47 ਰਿਕਾਰਡ ਵਾਲਾ ਆਸਟ੍ਰੇਲੀਆ ਰਹਿੰਦਾ, ਵੱਡੇ ਪੱਧਰ ਤੇ ਧੰਨਵਾਦ ਹੈ। ਫਰਾਜ ਦੀ ਟੀਮ ਚੋਟੀ ਦੀ ਹੈ। ਆਓ ਲੱਗ ਗਿਆ ਚੱਕੀ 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 ਚੱਕੀ, ਕ੍ਰਿਸ਼ਨ ਲਾਲ ਮੰਦਰ ਵਾਲੇ ਦਾ ਚੇਲਾ, ਆਓ ਕ੍ਰਿਸ਼ਨ ਲਾਲ ਮੰਦਰ ਵਾਲੇ ਦਾ ਚੇਲਾ, ਸੱਜਣ ਸੰਤੂ ਨੰਗਲੀਏ ਦਾ ਜਿਗਰੀ ਆ।
ਸੂਰਵੀਰ ਜਵਾਨਾਂ ਦਾ, ਰਿਸ਼ੀਆਂ ਮੁਨੀਆਂ ਅਵਤਾਰਾਂ ਦਾ, ਕਬੱਡੀ ਦੇ ਸਟਾਰਾਂ ਦਾ, ਪਹਿਲਵਾਨਾਂ ਦੀ ਧਰਤੀ, ਰਿਸ਼ੀਆਂ ਮੁਨੀਆਂ ਦੀ ਧਰਤੀ, ਕਬੱਡੀ ਦੇ ਖਿਡਾਰੀਆਂ ਦੀ ਧਰਤੀ। ਔਰ ਦੂਜੇ ਪਾਸੇ jaggu ਹੈ, ਕਬੱਡੀ ਦਾ ਰੈਂਬੋ ਹੈ। ਆਹ ਲਾਉਂਦਾ ਤਕੜਾ ਜੱਫਾ ਇਸ ਵੇਲੇ ਖੇਡ ਮੈਦਾਨ ਅੰਦਰ। ਲੜੀ ਗੱਭਰੂ ਹੈ, ਸੋਹਣਾ ਤੇ ਸੁਨੱਖਾ ਹੈ। ਆ ਗਗਨਦੀਪ ਸਿੰਘ ਚੱਠਾ ਹੈ, ਚੱਠਾ, ਗਗਨਦੀਪ ਸਿੰਘ ਚੱਠਾ, ਪਰ ਇਹਦਾ ਪਿੰਡ ਮੇਰੇ ਵੀਰੋ ਚੱਠਾ ਗੋਬਿੰਦਪੁਰ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਰੇਡ, ਇਹ ਦੁੱਲਾ ਹੈ। ਖੇਡ ਕਬੱਡੀ ਵੱਡੇ ਮੇਲਿਆਂ ਤੇ ਟਰੈਕ ਸੂਟ ਜਿਹੜੇ ਸਪਾਂਸਰ ਕੀਤੇ ਜਾਂਦੇ ਸਨ, ਸੋ ਇਹ ਰੀਤ ਅੱਜ ਵੀ ਸਾਂਭੀ ਹੋਈ ਆ ਭਰਾਵਾਂ ਨੇ। ਲਓ jaggu ਫੇਰ, jaggu ਫੇਰ, jaggu ਫੇਰ, jaggu ਫੇਰ।